ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਇਸ ਵਕਤ ਬਹੁਤ ਮਾੜੇ ਹਾਲਾਤ ਬਣੇ ਹੋਏ ਨੇ। ਵੱਖ-ਵੱਖ ਸੁਸਾਇਟੀਆਂ, ਜਥੇਬੰਦੀਆਂ ਵੱਖ-ਵੱਖ ਤਰੀਕਿਆਂ ਦੇ ਨਾਲ ਸੇਵਾ ਕਰ ਰਹੀਆਂ ਨੇ ਤੇ ਸੋ ਸਾਡੀ ਜਥੇਬੰਦੀ ਇੰਟਰਨੈਸ਼ਨਲ ਪੰਥਕ ਦਲ ਜ਼ਿਲ੍ਹਾ ਫਿਰੋਜ਼ਪੁਰ ਦੀ ਸਮੁੱਚੀ ਟੀਮ ਜਿਹੜੀ ਆ ਉਹ ਵੱਖ-ਵੱਖ ਥਾਵਾਂ ਤੇ ਜਾ ਕਰਕੇ ਜਿਹੜੀ ਵੀ ਕਿਸੇ ਨੂੰ ਕੋਈ ਲੋੜ ਹੈ, ਚਾਹੇ ਮਿੱਟੀ ਦੀ ਹੈ, ਚਾਹੇ ਦਵਾਈਆਂ ਦੀ ਹੈ, ਚਾਹੇ ਲੰਗਰ ਦੀ ਹੈ, ਆਟੇ ਦੀ ਹੈ, ਸੁੱਕੀ ਰਸਤੀ ਸਭ ਪਹੁੰਚਾ ਰਹੇ ਨੇ। ਤੇ ਸਾਡੇ ਨਾਲ ਬੜੇ ਦਿਨਾਂ ਤੋਂ ਡਾਕਟਰ ਮਨਜੀਤ ਸਿੰਘ ਜੀ ਬੜੀ ਵਧੀਆ ਤਰੀਕੇ ਦੇ ਨਾਲ ਸੇਵਾ, ਕਿਉਂਕਿ ਸਿੰਘ ਸਾਹਿਬ ਦਾ ਫਰਜ਼ ਹੈ ਉੱਤੋਂ ਦਵਾਈਆਂ ਪਹੁੰਚਾਉਣੀਆਂ। ਸਿੰਘ ਸਾਹਿਬ ਦਵਾਈਆਂ ਪਹੁੰਚਾਉਂਦੇ ਨੇ, ਚਾਹੇ ਲੰਗਰ ਆ, ਸੁੱਕੀ ਰਸਦ ਵੀ ਕੱਲ੍ਹ ਲੈ ਕੇ ਅੱਜ ਸਿੰਘ ਸਾਹਿਬ ਨੂੰ ਅਸੀਂ ਬੇਨਤੀ ਕੀਤੀ, ਸਿੰਘ ਸਾਹਿਬ ਸਪੈਸ਼ਲ ਆਏ ਤੇ ਉਹ ਜਿਹੜੀ ਦਵਾਈ ਅੱਜ ਇੱਥੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਸਾਡੇ ਕੋਲ ਪਹੁੰਚਾਈ ਏ ਤੇ ਆ ਤੁਹਾਡੇ ਸਾਹਮਣੇ ਪਈ ਏ। ਤੇ ਹੁਣ ਡਾਕਟਰ ਮਨਜੀਤ ਸਿੰਘ, ਇਹਦੀ ਸਮੁੱਚੀ ਟੀਮ ਡਾਕਟਰਾਂ ਦੀ ਜਿਹੜੀ ਸਾਡੇ ਨਾਲ ਪਿੰਡਾਂ ਦੇ ਵਿੱਚ ਜਾਂਦੀ ਏ ਤੇ ਇਹ ਓਨੇ ਦਿਨ ਇਹ ਸੇਵਾ ਕਰ ਰਹੇ ਨੇ, ਕਿਉਂਕਿ ਇਹ ਡਾਕਟਰ ਨੇ, ਪਤਾ ਤਾਂ ਇਹਨਾਂ ਨੂੰ ਵੀ ਕਿਹੜੀ ਦਵਾਈ ਕਿਹਨੂੰ ਦੇਣੀ ਹੈ, ਕਿਸ ਤਰ੍ਹਾਂ ਦੀ ਕੋਈ ਬੁਖਾਰ ਦੀ ਜਾਂ ਟੀਕੇ ਦੀ ਜਾਂ ਕਿਸ ਤਰ੍ਹਾਂ ਦੀ ਲੋੜ ਪੈਂਦੀ ਹੈ, ਤੇ ਇਹ ਵਧੀਆ ਤਰੀਕੇ ਨਾਲ ਚੈੱਕਅਪ ਕਰਕੇ ਉਹਨਾਂ ਨੂੰ ਦਵਾਈਆਂ ਵਗੈਰਾ ਦੇ ਰਹੇ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਵਧੀਆ ਸਾਡਾ ਇਹ ਸਾਥ ਦੇ ਰਹੇ ਨੇ। ਤੇ ਇਸੇ ਤਰ੍ਹਾਂ ਹੀ ਮਹਾਰਾਜ ਕਿਰਪਾ ਕਰੇ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਜਿਹੜੀ ਪੰਜਾਬ ਤੇ ਸੰਕਟ ਦੀ ਘੜੀ ਆਈ ਹੈ ਤੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇਣ ਦੀ ਲੋੜ ਹੈ। ਤੇ ਸਾਡੇ ਨਗਰ ਵੱਲੋਂ, ਸਾਡੀ ਸਮੁੱਚੀ ਟੀਮ ਵੱਲੋਂ ਸਿੰਘ ਸਾਹਿਬ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ। ਹਾਂਜੀ ਵੀਰ ਜੀ, ਅੱਜ ਮਤਲਬ ਕਿ ਤੁਸੀਂ ਆਹ ਦਵਾਈਆਂ ਕਿੱਥੋਂ ਲੈ ਕੇ ਆਏ ਤੇ ਕਿੱਥੇ ਲੈ ਕੇ ਚੱਲੇ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਦਵਾਈਆਂ ਜੋ ਪੰਜਾਬ ਦੇ ਮਾਹੌਲ ਜਿਹੜਾ ਬਣਿਆ ਪਿਆ, ਹੜ੍ਹ ਪੀੜਤ ਨੇ ਜੋ, ਇਹ ਉਹਨਾਂ ਵਾਸਤੇ ਲੰਗਰ, ਇਹ ਦਵਾਈਆਂ ਦਾ ਇੱਕ ਭਾਈ ਜਥੇਦਾਰ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਦੀ ਦਿਸ਼ਾ ਨਿਰਦੇਸ਼ ਹੇਠ ਜੋ ਉਹਨਾਂ ਨੇ ਜ਼ਿੰਮੇਵਾਰੀ ਭਾਈ ਗੁਰਨਾਮ ਸਿੰਘ ਜੀ ਨੂੰ ਤੇ ਹੋਰ ਆਪਦੇ ਸਿੰਘਾਂ ਨੂੰ ਜੋ ਜ਼ਿੰਮੇਵਾਰੀ ਦਿੱਤੀ ਸੀ, ਉਹ ਬਾਖੂਬੀ ਨਿਭਾ ਰਹੇ ਨੇ। ਕਈ ਦਿਨਾਂ ਤੋਂ ਅਸੀਂ ਵੇਖ ਰਹੇ ਸੀ ਵੀ ਇਹ ਹੜ੍ਹ ਪੀੜਤਾਂ ਦੇ ਵਿੱਚ ਜਿੱਥੇ ਬਹੁਤ ਜ਼ਿਆਦਾ ਇਫੈਕਟਡ ਇਲਾਕੇ ਨੇ, ਉਹਨਾਂ ਦੇ ਵਿੱਚ ਜਾ ਕੇ ਦਵਾਈਆਂ ਦੇ ਰਹੇ ਨੇ, ਲੰਗਰ ਵਰਤਾ ਰਹੇ ਨੇ, ਹੋਰ ਜੋ ਉਹਨਾਂ ਨੂੰ ਜ਼ਰੂਰਤ ਅਨੁਸਾਰ ਜੋ ਜੋ ਚੀਜ਼ਾਂ ਨੇ, ਇਹ ਉਹਨਾਂ ਨੂੰ ਬੜੇ ਵਧੀਆ ਤਰੀਕੇ ਨਾਲ ਦੇ ਰਹੇ ਸੀ। ਅੱਜ ਥੋੜ੍ਹੀ ਦਵਾਈਆਂ ਦੀ ਸ਼ੋਰਟੇਜ ਸੀ। ਅੱਜ ਇਹ ਭਾਈ ਸਾਹਿਬ ਨੇ ਸਿੰਘ ਸਾਹਿਬ ਤੋਂ ਜਿਹੜੀਆਂ ਦਵਾਈਆਂ ਮਤਲਬ ਕਿਸੇ ਤਰੀਕੇ ਨਾਲ ਮੰਗਵਾ ਕੇ ਔਰ ਅੱਜ ਹੁਣ ਆਪ ਆਪਦੇ ਹੱਥਾਂ ਨਾਲ ਉੱਥੇ ਹੜ੍ਹ ਪੀੜਤਾਂ ਨੂੰ, ਜਿਹੜੇ ਦੁਖੀ ਨੇ, ਤੇ ਕਈ ਤਰ੍ਹਾਂ ਦੇ ਦੁਖੀ ਅੱਜ ਕੱਲ੍ਹ, ਜਿਵੇਂ ਬਿਮਾਰੀਆਂ ਹੋਰ ਪਾਣੀ ਲੱਗਣ ਤੋਂ ਬਾਅਦ ਸਕਿਨ ਦੀ ਪ੍ਰੋਬਲਮ ਪੈ ਰਹੀ ਹੈ, ਖਾਂਸੀ ਜ਼ੁਕਾਮ ਦੀ ਹੋ ਰਹੀ ਹੈ, ਦਰਦਾਂ ਹੋ ਰਹੀਆਂ ਨੇ ਉਹਨਾਂ ਲੋਕਾਂ ਨੂੰ, ਤੇ ਉਹਨਾਂ ਵਾਸਤੇ ਜਿਹੜੇ ਆਈ ਡ੍ਰੌਪਸ ਜੋ ਜੋ ਵੀ ਚੀਜ਼ਾਂ ਨੇ ਲੋੜ ਸੀ, ਤਕਰੀਬਨ ਤਕਰੀਬਨ ਸਿੰਘ ਸਾਹਿਬ ਜੀ ਨੇ ਪਹੁੰਚਾ ਦਿੱਤੀਆਂ ਨੇ। ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਪਿੰਡ ਮਹਾਲਮ ਦੇ ਵਿੱਚੋਂ ਬਹੁਤ ਅੱਗੇ ਹੋ ਕੇ ਫਰੰਟ ਲਾਈਨ ਤੇ ਜਾ ਕੇ ਇਹ ਲੋਕਾਂ ਦੀ ਤੇ ਇਹ ਜਨਤਾ ਦੀ ਸੇਵਾ ਜਿਹੜੀ ਬਾਖੂਬੀ ਨਿਭਾ ਰਹੇ ਨੇ। ਅਸੀਂ ਪਿੰਡ ਮਹਾਲਮ ਵੱਲੋਂ ਔਰ ਆਪਣੀ ਡਾਕਟਰਾਂ ਦੀ ਯੂਨੀਅਨ ਉਹਨਾਂ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇਹਨਾਂ ਨੂੰ ਗੁਰੂ ਸਾਹਿਬ ਕਿਰਪਾ ਕਰਨ ਇਹਨਾਂ ਤੇ, ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਜਥੇਦਾਰ ਸਾਹਿਬ ਨੂੰ ਚੜ੍ਹਦੀ ਕਲਾ ਬਖਸ਼ਣ, ਇੰਟਰਨੈਸ਼ਨਲ ਪੰਥਕ ਦਲ ਦੀ ਜਥੇਬੰਦੀ ਨੂੰ ਪੂਰੀ ਨੂੰ ਚੜ੍ਹਦੀ ਕਲਾ ਬਖਸ਼ਣ।